ਮੈਂ ਗੋਹਾਨਾ ਤੋਂ ਆਇਆ, ਹੁਣ ਤੁਹਾਡੇ ਕੋਲੇ ਰਾਣੀਆਂ ਆਇਆ। ਆਉਣ ਵਾਲੇ ਦਿਨਾਂ 'ਚ ਜਿੱਥੇ ਕਹੋਗੇ ਮੈਂ ਆਉਂਗਾ। ਔਰ ਮੈਨੂੰ ਪਤਾ ਹੈ ਰਾਣੀਆਂ ਕਸਬਾ, ਮੈਂ ਪਹਿਲਾਂ ਬਤੌਰ ਕਲਾਕਾਰ ਦੇ ਤੌਰ ਤੇ ਵੀ ਬਹੁਤ ਵਾਰੀ ਆਉਂਦਾ ਰਿਹਾ। ਫਤਿਹਾਬਾਦ, ਕਿੱਲਿਆਂ ਵਾਲੀ, ਰਾਣੀਆਂ ਪੰਜਾਬੀ ਇਲਾਕਾ ਹੈ। हरियाणा ने हर पार्टी को मौका दिया, पंजाब ने भी हर पार्टी को मौका दिया, लेकिन ना हरियाणा को कुछ मिला, ना पंजाब को कुछ मिला। ਅੱਜ ਹਰਿਆਣੇ ਦੀ ਧਰਤੀ ਤੇ ਮੈਂ ਖੜ ਕੇ ਕਹਿਣਾ, ਇੱਧਰ ਭ- ਪੰਜਾਬ ਹੈ, ਇੱਧਰ ਦਿੱਲੀ ਹੈ। ਫੋਨ ਕਰਕੇ ਪੁੱਛ ਲਿਓ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਕੇਜਰੀਵਾਲ ਦੀ ਸਾਢੇ ਅੱਠ ਸਾਲ ਤੋਂ ਦਿੱਲੀ ਚੱਲ ਰਹੀ ਹੈ, ਢਾਈ ਸਾਲ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਚੱਲ ਰਹੀ ਹੈ। ਸਾਢੇ ਚੁਤਾਲੀ ਹਜ਼ਾਰ ਨੌਕਰੀਆਂ ਦੇ ਕੇ ਤੁਹਾਡਾ ਪੁੱਤ ਤੁਹਾਡੇ ਸਾਹਮਣੇ ਖੜਿਆ ਅੱਜ। ਆਪਣੇ ਦੁੱਖ ਸੁੱਖ ਸਾਂਝੇ ਨੇ, ਆਪਣੀਆਂ ਫਸਲਾਂ ਸਾਂਝੀਆਂ ਨੇ, ਆਪਣੇ ਪਾਣੀ ਦੀ ਪੱਤਣ ਸਾਂਝੀ ਹੈ। ਦਿੱਲੀ ਤੇ ਪੰਜਾਬ 'ਚ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਤੁਸੀਂ ਕੋਈ ਹੋਰ ਬਣਾਈ ਫਿਰਦੇ ਹੋ। ਐਸ ਅਕਤੂਬਰ ਦੇ ਵਿੱਚ ਜਦੋਂ ਫਸਲਾਂ ਸਾਂਝੀਆਂ ਨੇ, ਪਾਣੀ ਦਾ ਪੱਤਣ ਸਾਂਝਾ ਹੈ, ਦੁੱਖ ਸੁੱਖ ਸਾਂਝੇ ਨੇ, ਸਰਕਾਰ ਵੀ ਸਾਂਝੀ ਕਰ ਲੈਂਦੇ ਆ ਫਿਰ ਇਸ ਵਾਰ।